ਥੋੜਾ ਤੱਕ ਰਸਤਾ ਕਰਾ ਦਿੰਦਾ।
ਰੈਸਟ ਕਿੱਥੇ ਕਰਾ ਤੈਨੂੰ ਹੈ? ਹਜੇ ਹੁਣ ਤਾਂ ਆਇਆ ਹੁਣੀ ਰੈਸਟ ਹੈ। ਕੰਮ ਕਰਨਾ ਪਊ ਬਾਈ, ਐ ਨਹੀਂ ਕੰਮ ਚੱਲਣਾ। ਹੁਣ ਤਾਂ ਖੇਤ ਕੰਮ ਕਰਨਾ ਪਊ, ਕਹੀ ਚਲਾਉਣੀ ਪਊ, ਟਰੈਕਟਰ ਤੇ ਬਹਿ ਕੇ ਬਾਣ ਵਾਹੁਣਾ ਪਊ ਤੈਨੂੰ। ਹੋਰ ਤੈਨੂੰ ਕੱਦੂ ਵੀ ਕਰਨਾ ਪਊ, ਤੈਨੂੰ ਫਿਰ ਜੀਰੀ ਵੀ ਲਾਉਣੀ ਪਊ, ਤੈਨੂੰ ਫਿਰ ਰਾਤ ਨੂੰ ਵੀ ਆਉਣਾ ਪਿਆ ਕਰੂ।
ਦੇਖੀ ਪਨੀਰ ਵਾਂਗੂ ਪਲੇਟ।
ਦੂਜੇ ਖੇਤ ਜਾਣਾ ਨਾਲ, ਵੱਡੇ ਖੇਤ ਨਾਈ ਵਾਲੇ। ਆ ਚੱਲੀਏ, ਆ ਚੱਲੀਏ, ਆ ਚੱਲੀਏ।
ਸਹੀ ਨਹੀਂ ਬੰਨਿਆ, ਸਹੀ ਨਹੀਂ ਬੰਨਿਆ,
ਜਾ ਮੜਾ ਸਹੀ ਕਰਾ ਲਾ ਪਟਕਾ।
ਦੁਬਾਰੇ ਬਣਾ। ਓ ਸਹੀ ਨਹੀਂ। ਉੱਥੇ ਜਾ ਕੋਈ ਉਹਨੂੰ ਬੁਲਾਵੇ, ਉਹ ਉਹੀ ਕਰੀਦਾ ਹੁੰਦਾ ਚੰਗਾ।
ਚੱਲੀਏ ਮਾਣੋ ਬਿੱਲੀਏ,
ਚੰਗਾ, ਹਾਲੇ ਨੂੰ ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ ਹੈ ਜੇ ਤੇ ਬਾਬਾ
ਚੱਲੀਏ ਮਾਣੋ ਬਿੱਲੀ, ਆ ਚੱਲੀਏ, ਚਲੋ ਤੁਰੋ।
ਜਵਾਕ ਨੂੰ ਐ ਕਹੀ ਜਾਂਦਾ ਕਿ ਬੈਠਾ ਹੈ ਕਿ ਨਹੀਂ ਤਾਂ ਸਤਿ ਸ੍ਰੀ ਅਕਾਲ।
ਮੌਸਮ ਕੀ ਘੈਂਟ ਹੋ ਗਿਆ ਅੱਜ, ਮੌਸਮ ਘੈਂਟ ਹੋ ਗਿਆ। ਕਿੰਨੀ ਵਧੀਆ ਹਵਾ ਚੱਲਦੀ ਆ ਨਾ ਖੇਤ।
ਪਾਪਾ ਇੱਥੇ ਤੱਕ, ਪਾਪਾ ਇੱਥੇ ਤੱਕ ਗੁੱਸੇ ਵੀ ਲਾਇਆ ਪਿਆ।
ਚੱਲ ਚੱਲੀਏ।
ਪਾਪਾ ਪਿੱਛੇ।
ਆ ਕਿੰਨਾ ਸੋਹਣਾ ਹੋ ਗਿਆ ਦਰਖਤ, ਕਿੰਨਾ ਸੋਹਣਾ ਹੋ ਗਿਆ।
ਹਾਂ।
ਇੱਥੇ ਮੋਟਰਸਾਈਕਲ ਖੜਾ ਦਿਆ ਕਰਾਂਗੇ ਹੁਣ ਆਪਾਂ ਗਰਮੀ 'ਚ, ਧੁੱਪ 'ਚ।
ਪਾਪਾ ਔਰ ਕੀ ਔਰ ਕੀ ਕੱਖ ਤਾਂ ਆਵੇ ਸਾਡੇ।
ਕੀ ਆ ਚੱਲੀਏ, ਆ ਚੱਲੀਏ,
ਹਾਂ, ਪਾਪਾ ਸਾਡਾ ਰੂਮ।
ਲੰਘ ਜਾਏਗਾ ਸੂਆ ਮੂਰੇ।
ਪਾਪਾ ਡਿੱਗਦੀ ਨਾ।
ਆ ਜਾ, ਲੰਘ ਜਾਏਗਾ। ਆ ਫੜ ਕੇ ਲੰਘਾਊ, ਐ ਡਿੱਗਣ ਤਾਂ ਨਹੀਂ ਦਿੰਦਾ ਮੈਂ।
ਨਹੀਂ
ਆ ਜਾ ਚੰਗਾ, ਲਾਗੋ ਦੀ ਚੱਕਾ ਫਿਰ। ਓ ਬਾਈ
ਨਹੀਂ, ਮਾਸੇ ਮੋਰ ਭਈਆ।
ਹੈ ਕਿੰਨੀ ਸੋਹਣੀ ਹਵਾ ਚੱਲਦੀ ਐ।
ਅਸੀਂ ਤਾਂ ਕਿੱਧਰ ਨਿਕਲੇ, ਸਾਡਾ ਮੋਟਰਸਾਈਕਲ ਹੋ ਰਿਹਾ, ਅਸੀਂ ਡਿੱਗਾਂਗੇ।
ਹੂੰ ਫੋਟੋ ਖਿੱਚਣ ਵਾਲੀ ਯਾਰ ਖੜ ਕੇ, ਬੜੀ ਸੋਹਣੀ ਫੋਟੋ ਆਊ ਤੇਰੀ, ਖਿੱਚੂ ਚੰਗਾ ਆਉਂਦੇ ਹੋਏ ਫੋਟੋ।
ਆਸੇ ਪਾਸੇ ਨੇ।
ਇੱਧਰ ਦੀ ਚੱਲੀਏ, ਇੱਧਰ ਦੀ। ਲੈ ਫਿਰ ਤੂੰ ਥੱਲੇ ਤਾਂ ਉਤਰ ਜਾ, ਐਂ ਦੀ ਚੱਲ ਵੜਦੇ ਆ।
ਨਹੀਂ, ਸਾਡਾ ਰੂਮ ਪਾਪਾ ਰੱਖੀ। ਪਾਪਾ ਸਾਡਾ ਰੂਮ ਨਾਲ ਸਾਡੀ ਬੰਸੀ
ਆ ਧਰਮ ਕਾ ਆ ਗਿਆ ਕੋਠਾ ਫਤਿਹ
ਹੈ। ਪਾਪਾ ਜਗ੍ਹਾ ਤਾਂ ਹੈਗੀ ਨਹੀਂ।
ਹੈਗੀ ਆ ਆਹੂ ਦੇ ਰਾਹ ਉੱਥੇ।
ਓਏ
ਕਿੰਨੀ
ਉੱਥੇ ਰਾਹ, ਇੱਥੇ ਤਾਂ ਰੋਕਿਆ ਹੋਇਆ ਭਾਈ ਨੇ, ਇੱਥੇ ਭਾਈ ਨੇ ਰੋਕਿਆ ਹੋਇਆ, ਨੀਚੇ ਚੜਦੇ।
ਹੁਣ ਰੋਜ਼ ਆਇਆ ਕਰੇਗਾ ਖੇਤ ਮੇਰੇ ਨਾਲ ਡੇਲੀ?
ਹਾਂ ਹਾਂ,
ਅੱਛਾ, ਸਕੂਲ ਕੌਣ ਜਾਇਆ ਕਰੂ? ਲੈ ਹੁਣ ਤਾਂ ਤੁਰ ਪਾ ਫਿਰ।
ਨਾਲੇ ਮੈਂ ਸਕੂਲ ਜਾਇਆ ਕਰੂੰਗਾ, ਨਾਲੇ ਖੇਤ ਜਾਇਆ ਕਰੂੰ।
ਪਾਪਾ, ਆ ਕੀ ਹੈ?
ਹੈਂ?
ਆ ਕੀ ਹੈ? ਪਾਪਾ, ਇਹ ਤੂੰ ਤਾਂ ਖੇਤ ਤੇ ਕੁੱਸੇ ਨੂੰ ਲਿਆ।
ਇਹ ਪੁੱਤ ਕਰਚੇ ਮਚਾਏ ਹੋਏ ਨੇ।
ਤੁਸੀਂ ਟਰੈਕਟਰ ਲਾ ਕੇ ਉਵੇਂ ਕਰੋਗੇ?
ਕਿਵੇਂ? ਆਹਾ, ਮੱਕੀ ਬੀਜੀ ਹੋਈ ਆ ਇਹ ਤਾਂ।
ਨੁੱਕੀ ਕਹਾ ਜੇ ਤਾਂ ਕੋਈ ਨਹੀਂ ਕੱਟ ਗਿਆ ਦਾ ਕੰਮ ਕਰ ਦਿਓ।
ਹੋਰ ਲੈ ਥੰਬਨੇਲ ਲਈ ਇੱਕ ਵਿੱਚੋਂ ਥੰਬਨੇਲ ਆਪਾਂ ਮੂਹਰੇ ਲਾਵਾਂਗੇ ਫਿਰ ਉਹ YouTube ਦੇ ਥੰਬਨੇਲ ਲੈ ਕੇ ਸੋਹਣਾ ਜਿਹਾ। ਚੱਲ ਚੱਲੀਏ, ਆ ਜਾ ਆ ਜਾ ਆ ਜਾ ਭੱਜਾ।
ਹਾਂ ਪਾਪਾ, ਜਗ੍ਹਾ ਤਾਂ ਹੈਗੀ ਨਹੀਂ।
ਆਪਾਂ ਕੋਠੇ ਦੀ ਸਫਾਈ ਕਰਕੇ ਜਾਣੀ ਆ ਜੇ, ਕੋਠਾ ਸਮਾਰ ਕੇ ਜਾਵਾਂਗੇ।
ਹਾਂ
ਮੇਰੇ ਨਾਲ ਸਮਾਰੇਗਾ ਫਿਰ ਉਹਦੇ? ਸਮਾਰਨ ਆਏਗਾ ਮੇਰੇ ਨਾਲ?
ਹਾਂ ਪਾਪਾ, ਆਪਣੇ ਨਾਲ ਨਹੀਂ ਆ ਗਏ ਹਨਾ।
ਸੋਹਣਾ ਬਣਾ ਕੇ ਜਾਵਾਂਗੇ ਆਪਾਂ। ਪਾਣੀ ਲਾਤਾ ਦੇਖ। ਐਤਕੀ ਲੋਕਾਂ ਨੇ ਬਹੁਤ ਜ਼ਿਆਦਾ ਮੱਕੀ ਲਾਈ ਆ
ਪਾਪਾ, ਤੇਰੇ ਪਿੱਛੇ ਦੇਖ ਲਾ, ਤੇਰੇ ਪਿੱਛੇ।
ਤੇ ਮੂੰਗੀ ਬਹੁਤ ਲੋਕਾਂ ਨੇ ਲਾਈ ਹੋਈ ਐਤਕੀ। ਪਹਿਲਾਂ ਆਪਾਂ ਵੀ ਸੋਚਦੇ ਸੀ ਲਾਉਣ ਬਾਰੇ, ਪਰ ਲੇਟ ਹੋ ਗਏ ਆਪਾਂ।
ਪਾਪਾ, ਤੇਰੇ ਪਿੱਛੇ ਦੇਖਾ।
ਫਿਰ ਆਪਾਂ ਨੂੰ ਫਸਲ ਦਾ ਔਖਾ ਹੋ ਜਾਂਦਾ, ਲੇਟ ਹੋ ਜਾਂਦੀ ਫਸਲ।
ਕਿੱਥੇ ਦੇ?
ਚਲੋ ਅਗਲੀ ਵਾਰ ਦੇਖਾਂਗੇ। ਨਹੀਂ ਆਉਂਦੀ ਆ
ਪਾਪਾ, ਬੰਦਾ ਕੀ ਕਰੀ ਜਾਂਦਾ?
ਹੈ।
ਬੰਦਾ ਕੀ ਕਰੀ ਜਾਂਦਾ?
ਉਹ ਆ ਬੱਦਾ ਖੇਤ ਸਮਾਰਦਾ। ਡਰੀ ਜੇ ਕਿੱਥੋਂ ਜਾਂਦਾ, ਟੱਪ ਜਾ ਸਾਰਾ ਕੁਛ ਮਿੰਟ ਚ। ਕੀ ਹੋ ਗਿਆ? ਵੀਡੀਓ ਕਿੰਨੀ ਸੋਹਣੀ ਆਉਂਦੀ ਇੱਥੇ ਓਏ, ਕਿੰਨੀ ਜ਼ਿਆਦਾ ਕਲੀਅਰਟੀ। ਥੱਕ ਗਿਆ ਹੈ? ਆਈਆਂ ਫਿਰ ਤੂੰ ਤਾਂ ਕਹਿੰਦਾ ਖੇਤ ਜਾਣਾ ਮੈਂ। ਅਸੀਂ ਥੱਕ ਜਾਂਦੇ ਹੁੰਦੇ ਖੇਤ ਤਾਂ।
ਹਾਂ, ਤੱਕੇ ਥੋੜਾ ਥੋੜਾ ਤੱਕੇ ਰਸਤਾ ਕਰਾ ਦਿੰਦਾ
ਉਹ ਕਰਚੇ ਮਚਾ ਤੇ ਕਿਸੇ ਨੇ। ਰੈਸਟ ਕਿੱਥੇ ਕਰਾ ਤੈਨੂੰ ਹੈਂ? ਹਜੇ ਹੁਣ ਤਾਂ ਆਇਆ, ਹੁਣੀ ਰੈਸਟ ਹੈ। ਕੰਮ ਕਰਨਾ ਪਊ ਬਾਈ, ਐ ਨਹੀਂ ਕੰਮ ਚੱਲਣਾ। ਹੁਣ ਤਾਂ ਖੇਤ ਕੰਮ ਕਰਨਾ ਪਊ, ਕਹੀ ਚਲਾਉਣੀ ਪਊ, ਟਰੈਕਟਰ ਤੇ ਬਹਿ ਕੇ ਬਾਣ ਵਾਹੁਣਾ ਪਊ
ਅੱਜ।
ਤੈਨੂੰ, ਹੋਰ ਤੈਨੂੰ ਕੱਦੂ ਵੀ ਕਰਨਾ ਪਊ, ਤੈਨੂੰ ਫਿਰ ਜੀਰੀ ਵੀ ਲਾਉਣੀ ਪਊ, ਤੈਨੂੰ ਫਿਰ ਰਾਤ ਨੂੰ ਵੀ ਆਉਣਾ ਪਿਆ ਕਰੂ। ਹੋਰ ਪਾਣੀ ਲਾਉਣਾ, ਮੋਟਰ ਛੱਡਣੀ ਹੈ।
ਉੱਥੇ ਤਾਂ ਭੂਤ ਰਹਿੰਦੀ ਹੈ, ਉੱਥੇ ਤਾਂ ਭੂਤ ਰਹਿੰਦੇ ਹੈ।
ਹੋਰ ਰਾਤ ਨੂੰ ਭੂਤਾਂ ਡਰਾਈ ਦਿੰਦੀਆਂ ਹੁੰਦੀਆਂ ਨੇ, ਪਿੱਛੇ ਵੀ ਪੈ ਸਕਦੀ ਹੈ ਤੇਰੇ ਰਾਤ ਨੂੰ।
ਮੈਂ ਨਹੀਂ ਆਂਦਾ।
ਤੂੰ ਵੀ ਜਾਇਆ
ਆ ਜਾ, ਜਾਣ ਕੇ ਕਹਿਣਾ ਕੁਛ ਨਹੀਂ ਹੈਗਾ, ਆਪਾਂ ਭੂਤ ਤੋਂ ਘੱਟ ਹੈ।
ਮੈਂ ਆਪੇ ਫਾਇਦਾ
ਆ ਚੱਲੀਏ,
ਮੈਨੂੰ ਤਾਂ ਲਾ ਦੋ
ਆ ਜਾ ਤੂੰ ਵੀ। ਗੋਦੀ ਨਹੀਂ ਚੱਕਦੇ ਹੁੰਦੇ ਖੇਤ 'ਚ, ਇਹ 'ਚ ਤੁਰ ਕੇ ਜਾਣਾ ਪੈਂਦਾ ਹੁੰਦਾ।
ਨਾ।
ਫਿਰ ਆਪਾਂ ਉਧਰਲੀ ਪਈ ਆਇਆ ਕਰਾਂਗੇ, ਦੂਜੀ ਪਈ
ਉੱਥੇ ਤੱਕ ਉੱਥੇ ਤੱਕ।
ਉਧਰ ਵੀ ਆਉਂਦਾ, ਫਿਰ ਉਧਰ ਦੀ ਦੂਰ ਵਾਲਾ ਪੈ ਜਾਂਦਾ ਉੱਤੋਂ ਦੀ। ਆ ਚੱਲੀਏ,
ਹਾਂ ਹਾਂ ਹਾਂ, ਕੋਈ ਨਹੀਂ ਆਇਆ।
ਆ ਜਾ। ਗੋਦੀ ਚੱਕਾ ਹੈ, ਖੇਤ 'ਚ ਨਹੀਂ ਗੋਦੀ ਚੜ੍ਹਦੇ ਹੁੰਦੇ, ਠੀਕ ਹੈ। ਅਜੇ ਤਾਂ ਥੋੜਾ ਜਿਹਾ ਇੱਥੇ ਗਿੱਲਾ ਪਾਣੀ ਪੂਣੀ ਲੱਗਿਆ, ਫਿਰ ਵਧੀਆ ਆਪਾਂ ਵਿੱਚ ਤੁਰ ਪਿਆ ਕਰਾਂਗੇ ਉਹਦੀ, ਫਿਰ ਤਾਂ ਸੁੱਕ ਜੂ ਉਹ। ਆਹ ਬੱਟਾਂ ਨਾ ਆਪਾਂ ਸੋਹਣੀਆਂ ਬਣਾ ਲਾਂਗੇ, ਬੱਟਾਂ ਮੋਟੀਆਂ ਕਰ ਦਾਂਗੇ, ਫਿਰ ਤੁਰਿਆ ਜਾਇਆ ਕਰੂ।
ਕਿਆ ਫਿਰ ਅਸੀਂ ਸਾਰਾ ਕੁਛ ਮੈਂ ਵੀ ਮਾਂਜਾ ਮਾਂਜਾ ਲੈ ਕੇ ਬਾਜ
ਕੀ ਮੰਜਾ ਮੰਜਾ ਲੈ ਕੇ ਪੈ ਜਾ ਕਰੇਗਾ?
ਮੈਂ ਵੀ
ਮੰਜਾ ਆਪਣਾ ਟੁੱਟ ਗਿਆ, ਇੱਥੇ ਪਿਆ ਸੀਗਾ ਮੰਜਾ, ਤਾਂ ਆਪਾਂ ਹੋਰ ਚੱਕ ਕੇ ਲਿਆਵਾਂਗੇ ਨਵਾਂ ਮੰਜਾ।
ਉਹ ਆ ਰਹੇ ਉੱਥੇ ਪਿਆ,
ਉਹ ਜਿਹੜੀ ਛੋਟੀ ਜਿਹੀ ਭਲੂੰਗੜੀ ਉਹ ਚੱਕ ਲਿਆਵਾਂਗੇ, ਉਹ ਰੱਖਿਆ ਕਰਾਂਗੇ ਉਰੇ।
ਉੱਥੇ ਪਈ। ਹਾਂ, ਮਜ਼ਾ ਆ ਜਾ।
ਹੂੰ
ਨਾਲੇ ਉੱਥੇ ਰਸਤਾ ਕਰ ਲੈਣਾ।
ਇੱਥੇ ਡਾਹਿਆ ਕਰਾਂਗੇ ਭਲੂੰਗੜੀ ਇਹਦੇ ਥੱਲੇ, ਦਰਖਤ ਥੱਲੇ ਰੈਸਟ ਕਰਿਆ ਕਰਾਂਗੇ, ਇੱਥੇ ਰੈਸਟ ਕਰਿਆ ਕਰਾਂਗੇ। ਖੇਤ ਚ ਆ ਕੇ ਰੈਸਟ ਭਾਲਦਾ, ਖੇਤ ਚ ਆ ਕੇ ਕੰਮ ਕਰਨਾ ਪਿਆ ਕਰੂ। ਕੌਣ?
ਬੰਦਾ ਇੱਥੇ ਹੁੰਦਾ ਆ
ਕਿਹੜਾ ਬੰਦਾ? ਉਹ ਉਹ ਉਹਨਾਂ ਦਾ ਖੇਤ ਹੈਗਾ।
ਦੂਰ ਆ ਉਹਨਾਂ ਦਾ ਤਾਂ।
ਉਹ ਬਾਈ ਗਿੱਲਾ ਪਿਆ।
ਫਾਟੀ ਸਾਵੜ ਤੇ ਡਿੱਗ ਗਿਆ।
ਉਧਰ ਕਿੱਥੇ ਹੈ? ਇੱਧਰ ਆ ਸੂਏ ਤੇ
ਮੈਂ
ਹੈ, ਇੱਧਰ ਖੜਾ ਹੋਇਆ ਹੋਰ ਸੂਏ ਪਰ।
ਮੈਂ ਤੇ
ਆ ਜਾ ਤੁਰਿਆ, ਆ ਚੱਲੀਏ।
ਹੈ ਪਾਪਾ, ਸਿੱਧੂ ਮੂਸੇਵਾਲੇ ਦਾ ਪਿੰਡ ਔਰ ਇੱਕ ਸਿੱਧੂ ਮੂਸੇਵਾਲੇ ਦਾ ਪਿੰਡ
ਕੀ ਸਿੱਧੂ ਮੂਸੇਵਾਲੇ ਦਾ ਪਿੰਡ ਕਿਹੜਾ? ਅੱਛਾ ਉਹ ਘਰ। ਸਿੱਧੂ ਮੂਸੇਵਾਲੇ ਦਾ ਘਰ ਕਿੱਥੋਂ ਆ ਗਿਆ ਉਰੇ?
ਇੱਥੇ ਹੀ ਹੈ।
ਲੈ ਉਹ ਤਾਂ ਉੱਥੇ ਹੈਗਾ ਭੀਖੀ ਤੋਂ ਗਾਹਾਂ ਹੈਗਾ।
ਇੱਕ ਹੋਰ ਆ ਪੁਰਾਣਾ ਇੱਕ। ਨਹੀਂ, ਹਜੇ ਭਿੱਖੀ ਤੋਂ ਜਾਂਦੇ ਅਸੀਂ।
ਭੀਖੀ, ਹਾਂ ਫਿਰ ਭੀਖੀ ਤੋਂ ਵੀ ਅੱਗੇ ਗਿਆ ਉਹ।
ਇੱਥੇ ਵੀ ਆਇਆ ਪੁਰਾਣਾ ਘਰ ਉਹ ਵੀ ਉੱਥੇ ਦਾ ਖੇਤੀ ਕਰਦਾ ਉਹ
ਅੱਛਾ ਉਹਦੇ ਉਹਦੇ ਘਰ ਵਰਗਾ ਲੱਗਦਾ ਨਾ, ਤਾਂ ਕਹਿਣਾ। ਉਹਦਾ ਘਰ ਨਹੀਂ ਹੈਗਾ, ਉਹਦਾ ਘਰ ਦਿਖਾ ਕੇ ਲਿਆਵਾਂਗੇ ਤੈਨੂੰ।
ਸਿੱਧੂ ਮੂਸੇ।
ਇੱਕ ਸਾਡੇ ਦੋ ਰੂਮ ਹੈ, ਇੱਕ ਇੱਕ ਉਹਨਾਂ ਕੇ ਹੈ, ਉਹਨਾਂ ਕੇ
ਕੀ ਨੇ?
ਜਿਹੜੇ ਸਾ- ਸਾਡੇ ਘਰੇ ਹੈ ਧਰਮ ਕੇ, ਉਹ ਵੀ ਇਹਨਾਂ ਦਾ ਹੈ। ਇੱਕ ਸਾਡੇ ਨਾਲ ਹੀ ਲੱਗਿਆ ਹੋਇਆ ਉਹਨਾਂ ਦਾ।
ਧਰਮ ਕੇ।
ਹਾਂ, ਇਹ ਧਰਮ ਦਾ ਬਣਾ।
ਅੱਛਾ, ਇਹ ਧਰਮ ਕਾ ਹੈ, ਧਰਮ ਕੀ ਮੋਟਰ ਹੈ ਇਹ। ਪਤਾ ਉਹ ਤੈਨੂੰ ਤਾਂ ਸਾਰਾ, ਤੈਨੂੰ ਕਿਵੇਂ ਪਤਾ?
ਉਹ ਸਾਡੀ ਮੋਟਰ ਆ ਜਿਹੜੀ
ਮੈਂ ਦੱਸਿਆ ਸੀ। ਕਿੰਨੀ ਵਧੀਆ ਆਵਾਜ਼ ਆ ਰਹੀ ਹੈ।
ਵੱਜ ਗਈ ਪਾਪਾ ਨੇ।
ਚਲੋ ਬਈ।
ਚਲੋ ਬਈ।